ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਬਹੁਤ ਰਮਣੀਕ ਜਗ੍ਹਾ ਤੇ ਜਾਣ ਨੂੰ ਨਾ ਜੀ ਨਹੀਂ ਜੇ ਕਰਨ ਡਿਆ ਵਾ। ਸਾਡਾ ਜਿਹੜਾ ਸਾਈਕਲਿਸਟ ਜੇ ਮਿੰਨੀ, ਜਿਹਦੇ ਬਾਰੇ ਮੈਂ ਕੱਲ ਗੱਲ ਕਰਦਾ ਹਾਂ ਵੀ ਜਦੋਂ ਥੋੜਾ ਤਗੜਾ ਹੁੰਦਾ ਨਾ ਬੱਚਾ ਸਾਈਕਲ ਤੇ ਚੜਦਾ। ਕੀ ਨਾਂ ਤੇਰਾ ਹੈ? ਹੈ ਇਹਨਾਂ ਨੇ ਇਹਨਾਂ ਦੀ ਇੱਕ ਕਿੱਕ ਆ ਸਾਨੂੰ ਇਹ, ਜਦੋਂ ਕੋਈ ਕਹਿ ਦਿੰਦਾ ਨਾ ਖਲੋ ਕੇ ਵੀ ਸ਼ਾਬਾਸ਼ ਹੈ ਬਈ, ਤੇ ਉਹ ਉਹਦੇ ਨਾਲ ਸਾਡਾ ਹੌਸਲਾ ਵੱਧਦਾ ਤੇ ਸਮਝ ਲਓ ਵੀ ਦਸ ਕਿਲੋਮੀਟਰ ਤੇ ਅਸੀਂ ਇੰਝ ਹੀ ਭੱਜ ਲੈਣਾ।
ਖੁਰਾਕ ਆ ਸਾਡੀ।
ਕਾਫੀ ਤਿੱਖੀ ਚੜ੍ਹਾਈ ਚੜ੍ਹ ਕੇ ਨਾ ਇੱਥੋਂ ਤੱਕ ਪਹੁੰਚੇ ਆ। ਸੜਕ ਦੇ ਨਾ ਦੋਵੇਂ ਪਾਸੇ ਜੰਗਲ ਆ। ਮੈਂ ਨਾ ਐਸ ਵੇਲੇ ਹੈਗਾ ਰਈਏ ਤੋਂ ਅੱਗੇ ਤੇ ਖਿਲਚੀਆਂ ਤੋਂ ਪਹਿਲਾਂ। ਆ ਯਾਰ ਕਮਾਲ ਦੀ ਚੀਜ਼ ਬਣਾਈ ਕਿਸੇ ਨੇ। ਐਂਟਰੈਂਸ ਗੇਟ ਆ, ਜਾਂਦੇ ਆ ਗਿਆ ਸੀ ਅੱਗੇ ਇੱਕ ਵੀ ਇਹੋ ਤੇ ਐਂਟਰੈਂਸ ਲੱਗੀ ਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰਦੁਆਰਾ ਭਬੋਰ ਸਾਹਿਬ ਵਿਖੇ ਆ। ਸਵੇਰ ਦਾ ਟਾਈਮ ਆ, ਲਗਭਗ ਪੰਜ ਵਜੇ ਆ ਤੇ ਦਰਸ਼ਨ ਦਿਦਾਰੇ ਇੱਥੋਂ ਕਰਕੇ ਹੁਣ ਤਿਆਰੀਆਂ ਕੱਸਦੇ ਹੌਲੀ ਹੌਲੀ। ਅਸੀਂ ਗੁਰਦੁਆਰਾ ਨਾ ਭਬੋਰ ਸਾਹਿਬ ਆ ਤੇ ਸਵੇਰੇ ਸਾਢੇ ਪੰਜ ਵਜੇ ਦਾ ਸਮਾਂ ਜੀ। ਆਹ ਦਰਿਆ ਦਾ ਆਸਾ ਪਾਸਾ ਇਸ ਤਰ੍ਹਾਂ ਦਾ ਦਿਖਦਾ। ਆਹ ਜਿਹੜੀ ਜਗ੍ਹਾ ਨਾ, ਆਹ ਜਿਹੜੀ ਉਹ ਬਹੁਤ ਉੱਚੀ ਜਗ੍ਹਾ ਤੇ ਲਾਈਟ ਆ, I think ਭਾਖੜੇ ਦੀ ਆ ਕਿ ਕਾਹਦੀ ਆ, ਬੜੀ ਉੱਚੀ ਜਗ੍ਹਾ ਤੇ ਆ। ਤੇ ਆਹ ਆਲਾ ਦੁਆਲਾ ਸਾਰਾ ਗੁਰੂ ਘਰ ਦਾ। ਰਾਤ ਗੁਰਦੁਆਰਾ ਭਬੋਰ ਸਾਹਿਬ ਨਾ ਇਸ ਕਮਰੇ 'ਚ ਅਸੀਂ ਠਹਿਰੇ ਹਾਂ। ਸਰਦਾਰ ਹਰਦੇਵ ਸਿੰਘ ਐਡੀਸ਼ਨਲ ਮੈਨੇਜਰ ਦਾ ਹੈਗਾ ਸਾਡੇ ਅਨੰਦਪੁਰ ਸਾਹਿਬ, ਉਹਦੀ ਮਿਹਰਬਾਨੀ। ਤੇ ਆਹ ਘੋੜੇ ਤਿਆਰ ਕਰ ਲਏ ਆ, ਫੌਜੀ ਸਾਹਿਬ ਫਾਈਨਲ ਟੱਚ ਦੇਣ ਡੇ ਆ। ਤੇ ਅੱਗੇ ਅਸੀਂ ਹੁਣ ਚੱਲ ਰਹੇ ਹਾਂ ਸ੍ਰੀ ਅੰਮ੍ਰਿਤਸਰ ਨੂੰ ਵਾਪਸੀ ਤੇ। ਫੌਜੀ ਸਾਹਿਬ, ਰਸਤੇ 'ਚ ਕਿੱਧਰ ਕਿੱਧਰ ਜਾਣਾ ਜਰਾ ਕੁ ਦੱਸਿਓ।
ਆਪਾਂ ਜੀ ਇੱਥੋਂ una ਤੇ ਊਨੇ ਤੋਂ hoshiarpur, hoshiarpur ਸੱਜਣ ਮਿੱਤਰ ਨੂੰ ਮਿਲ ਕੇ ਤੇ ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂ ਹਾਂਜੀ ਹਾਂ ਹਾਂ, ਇੱਥੇ ਪਹਿਲਾਂ ਰਸਤਾ 'ਚ ਕਿਸੇ ਨੇ ਹੋਰ ਸ- ਸਿੰਘ ਨੇ ਸਾਨੂੰ ਸੱਦਿਆ, ਇਹਨਾਂ ਦਾ ਜਿਹੜਾ ਆਰਮੀ ਦੇ ਹੀ ਇਹਨਾਂ ਦਾ ਸਾਥੀ ਆ, ਤੇ ਉਹਦੇ ਕੋਲੋਂ ਹੋ ਕੇ ਨਾਸ਼ਤਾ ਪਾਣੀ ਛਕ ਕੇ ਤੇ ਫਿਰ ਅੱਗੇ ਚੱਲ ਚਾਲੇ ਪਾਵਾਂਗੇ hoshiarpur ਨੂੰ, hoshiarpur ਨੂੰ ਫਿਰ amritsar. ਚਲੋ ਚੱਲਦੇ ਜੀ। ਸਾਢੇ ਤਿੰਨ ਸੌ ਸਾਲਾ ਜਿਹੜਾ ਨਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹਦੇ ਸੰਬੰਧ ਚ ਨਾ ਆ ਨਿਕਲ ਰਹੀਆਂ ਪ੍ਰਭਾਤ ਫੇਰੀਆਂ, ਤੇ ਉਹ ਪ੍ਰਭਾਤ ਫੇਰੀ ਸਵੇਰੇ ਅੰਮ੍ਰਿਤ ਵੇਲੇ ਦੀ ਗਈ, ਹੁਣ ਵਾਪਸ ਆਈ ਆ ਭਬੋਰ ਸਾਹਿਬ।
ਬਹੁਤ ਰਮਣੀਕ ਜਗ੍ਹਾ ਤੇ ਜਾਣ ਨੂੰ ਨਾ ਜੀ ਨਹੀਂ ਜੇ ਕਰਨ ਡਿਆ ਵਾਪਸ, ਪਰ ਹੁਣ ਅਸੀਂ amritsar ਲਈ ਚਾਲੇ ਪਾਉਣ ਲੱਗੇ ਹਾਂ ਗੁਰਦੁਆਰਾ ਭੰਬੋਰ ਸਾਹਿਬ ਤੋਂ। ਹਾਂਜੀ, ਤੇ ਵੀਡੀਓ ਨੂੰ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਾਡੇ ਦੋਵਾਂ ਵੀਰਾਂ ਵੱਲੋਂ, ਸਰਦਾਰ ਸਤਵਿੰਦਰ ਸਿੰਘ ਫੌਜੀ ਤੇ ਦਾਸ ਵੱਲੋਂ ਜਿਹੜੀ ਨਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਨਾ ਹੁਣ ਚੱਲੇ ਹਾਂ ਵਾਪਸੀ ਸ੍ਰੀ amritsar, amritsar ਸਾਹਿਬ, ਤੇ ਇੱਥੋਂ ਅਸੀਂ hoshiarpur ਜਾਣਾ ਤੇ hoshiarpur amritsar, ਤੇ ਵਿੱਚ ਕਿਹੜਾ ਪੈਂਦਾ?
ਹਾਂਜੀ, ਵਿੱਚ ਊਨੇ ਊਨੇ ਤੋਂ ਜਾਣਾ ਆਪਾਂ।
ਊਨੇ ਪਹਿਲਾਂ ਊਨੇ ਰਸਤੇ ਜਾਵਾਂਗੇ
ਉਦੋਂ ਪਹਿਲਾਂ ਇੱਕ ਹੋਰ ਪਿੰਡ ਆ ਆਪਣਾ ਸੱਜਣ ਮਿੱਤਰ ਪਿਆਰਾ, ਉਹਨੇ ਆਪਾਂ ਨੂੰ ਸੱਦਿਆ ਨਾਸ਼ਤੇ ਵਾਸਤੇ।
ਉਹਨੂੰ ਆ ਆ ਉਹਦਾ ਫੇਰ ਚੱਲਦੇ ਤੇ
ਉਦੋਂ ਦਰਸ਼ਨ ਮੇਲਾ ਕਰਕੇ ਛਕ ਛਕਾ ਕੇ ਅੱਗੇ una ਤੋਂ hoshiarpur ਤੇ hoshiarpur ਸ੍ਰੀ ਅੰਮ੍ਰਿਤਸਰ ਸਾਹਿਬ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ।
ਹਾਂ, ਬਾਕੀ ਜਿਹੜਾ ਨਾ ਇੱਥੋਂ ਦੇ ਨਜ਼ਾਰੇ ਵੱਖਰੇ ਜੇ, ਜ਼ਰੂਰ ਆਇਓ ਇੱਥੇ ਜਦੋਂ ਆਉਂਦੇ, ਇੱਕ ਰਾਤ ਇੱਥੇ ਬਤੀਤ ਕਰਿਓ, ਟਾਈਮ ਖੁੱਲ੍ਹਾ ਕੱਢ ਕੇ ਆਉਣਾ ਚਾਹੀਦਾ। ਤੇ ਚਲੋ ਅਰਦਾਸ ਬੇਨਤੀ ਗੁਰੂ ਸਾਹਿਬ ਅੱਗੇ ਕਰ ਲਈ ਆ ਤੇ ਹੁਣ ਚੱਲਦੇ ਹਾਂ ਜੀ। ਚਲੋ ਜੀ ਫੌਜੀ ਸਾਹਿਬ ਚੱਲ ਪਏ ਹਾਂ ਜੀ। ਫੌਜੀ ਸਾਹਿਬ ਅੱਗੇ ਅੱਗੇ ਜਾ ਰਹੇ ਆ, ਨਾਲ ਉਹਨਾਂ ਨੇ ਬਾਂਦਰਾਂ ਦਾ ਖਾਣਾ ਵੀ ਫੜਿਆ ਹੋਇਆ ਤੇ ਉਹਨਾਂ ਨੂੰ ਵੀ ਕਹਿੰਦੇ ਖਵਾਉਣਾ ਜ਼ਰੂਰੀ ਆ। ਤੇ ਡਿਉਢੀ ਜਿਹੜੀ ਨਾ ਅਸਲ 'ਚ ਬੈਠ ਗਈ ਸੀ, ਤਾਂ ਕਰਕੇ ਇਹਨਾਂ ਨੇ ਢਾਹ ਕੇ ਹੁਣ ਦੁਬਾਰਾ ਜਿਹੜੀ ਇਹਨਾਂ ਦੀ ਸੇਵਾ ਹੋਣੀ ਆ। ਤੇ ਪੁਰਾਣੀ ਡਿਉਢੀ ਬਣੀ ਹੋਈ ਸੀ, ਆਹ ਵੇਖ ਲਓ, ਹੁਣ ਇੱਥੋਂ ਹੀ ਆਪਾਂ ਬਣੇ ਆ। ਤੇ ਇਹ ਆਹ ਵੇਖ, ਹੁਣ ਇਹਨਾਂ ਸਾਰਿਆਂ ਭੱਜਣਾ, ਲੜਾਈ ਹੋਣੀ ਆ। ਫੁਲਕੇ ਇਹਨਾਂ ਸੁੱਟ ਸੁੱਟ ਤੇ ਫੌਜੀ ਸਾਹਿਬ ਨੇ। ਚਲੋ ਜੀ, ਸਵੇਰ ਦੇ ਟਾਈਮ ਆਹ ਜਿਹੜਾ ਨਜ਼ਾਰੇ ਆ ਨਾ, ਆਹ ਰਾਤ ਚੜ੍ਹਾਈ ਜਿਹੜੀ ਅਸੀਂ ਪੂਰਾ ਜ਼ੋਰ ਲਾ ਕੇ ਚੜ੍ਹੇ ਹਾਂ, ਹੁਣ ਉਤਰਾਈ ਵੀ ਜ਼ੋਰ ਲਾ ਕੇ ਉਤਰਨੀ ਪੈਣੀ ਆ। ਪੂਰੀਆਂ ਬ੍ਰੇਕਾਂ, ਉਹ ਸਾਹਮਣੇ ਗਰਾਊਂਡ ਆ, ਬੜੀ ਸ਼ਾਨਦਾਰ ਤੇ ਵਧੀਆ ਵਿਊ ਆ ਇੱਥੋਂ ਦਾ। ਹਾਂ, nangal ਸ਼ਹਿਰ ਜਿਹੜਾ ਨਾ, ਇਹਨੂੰ ਮਿੰਨੀ ਚੰਡੀਗੜ੍ਹ ਕਹਿੰਦੇ ਆ, ਪਰ ਮੈਂ ਸਮਝਦਾ ਇਹ ਮਿੰਨੀ ਚੰਡੀਗੜ੍ਹ ਨਹੀਂ, ਉਹ ਤੋਂ ਉਹਦਾ ਬਾਪੂ ਆ। ਹਾਂਜੀ, ਕਾਰਨ ਇਹ ਆ ਵੀ ਇਹਦੇ ਕੋਲ ਕੁਦਰਤੀ ਸਾਧਨ ਬਹੁਤ ਆ, ਬਹੁਤ ਦਰਖਤ ਆ, ਮਗਰ ਜਿਹੜੀ ਦੇਖੋ ਤੇ ਝੀਲ ਵੀ ਜਿਹੜੀ ਆ, ਇਹ ਉਹ ਪਾਣੀ ਦੇ ਸਾਧਨ ਬਹੁਤ ਆ ਤੇ ਬਹੁਤ ਕੁਛ ਇੱਥੇ ਹੋ ਸਕਦਾ ਜੇ ਕੋਈ ਕਰਨ ਵਾਲਾ ਹੋਵੇ, ਪਰ ਕਿਉਂਕਿ ਸਾਰਾ ਜ਼ੋਰ ਇਹਨਾਂ ਦਾ ਚੰਡੀਗੜ੍ਹ ਵਰਗੇ ਸ਼ਹਿਰਾਂ 'ਤੇ ਲੱਗ ਜਾਂਦਾ। ਤੇ ਬਾਕੀ ਇਹ ਬਹੁਤ ਸ਼ਾਂਤ ਜਗ੍ਹਾ ਵਾ, ਜੇ ਆਓ ਇੱਕ ਰਾਤ ਜ਼ਰੂਰ ਸਪੈਂਡ ਕਰੋ ਇੱਥੇ।
ਓਹੋ, ਪਧਾਰਨੇ ਕੇ ਲਈ ਧੰਨਵਾਦ। ਆਹ ਚੌਂਕ ਆ ਜਿੱਥੋਂ ਕੱਲ੍ਹ ਅਸੀਂ ਸੱਜੇ ਮੁੜ ਕੇ ਗਏ ਹਾਂ। ਤੇ ਆਹ ਵੇਖੋ, ਬਾਂਦਰਾਂ ਦਾ ਪ੍ਰਬੰਧ ਵੀ ਪੂਰਾ ਕਰਦੇ ਆ ਲੋਕ। ਹਾਂ,
ਮੈਂ ਕਿਹਾ ਨਹੀਂ ਯਾਰ, ਇਹ ਸਾਈਕਲ ਨਾਲ ਦੀ ਰੀਸ ਨਹੀਂ। ਅਸੀਂ ਪਿੱਛੇ।
ਸਾਈਕਲਿਸਟ ਇੱਥੇ ਵੀ ਆ। ਹਾਂਜੀ, ਆ ਅਸੀਂ ਸਾਈਕਲ ਲਾਏ ਆ ਤੇ ਜਾਂਦਾ ਬੱਚਾ।
ਉਹ ਤੁਸੀਂ ਠੀਕ ਹੈ ਵੀ ਜਾਂਦਾ ਬੰਦਾ ਸਾਈਕਲ ਹੁੰਦਾ ਵਾ।
ਆ ਜਾ ਤੂੰ,
ਚਲਾ ਕੇ
ਆ ਜਾ, ਆ ਜਾ, ਆ ਜਾ, ਆ ਜਾ। ਆ ਲਓ, ਚਲੋ ਕੋਈ ਨਹੀਂ।
ਵੀਡੀਓ ਬਣਾ ਕੇ ਤੇਰੀ
ਇਹ ਆ ਸਾਡਾ ਜਿਹੜਾ ਸਾਈਕਲਿਸਟ ਜੇ ਮਿੰਨੀ, ਜਿਹਦੇ ਬਾਰੇ ਮੈਂ ਕੱਲ੍ਹ ਗੱਲ ਕਰਦਾ ਹਾਂ ਵੀ ਜਦੋਂ ਥੋੜ੍ਹਾ ਤਗੜਾ ਹੁੰਦਾ ਨਾ ਬੱਚਾ, ਸਾਈਕਲ ਤੇ ਚੜ੍ਹਦਾ। ਕੀ ਨਾਂ ਤੇਰਾ ਹੈ? ਹੈ ਜਪਲੀਨ? ਹਾਂ, ਕਿਆ ਬਾਤ ਹੈ ਜਪਲੀਨ। ਆਹ ਵੇਖ ਲਓ, ਜਦੋਂ ਬੱਚਾ ਤੁਰਨ ਵਾਲਾ ਹੁੰਦਾ ਨਾ, ਉਹ ਕਹਿੰਦਾ ਵੀ ਮੈਨੂੰ ਸਾਈਕਲ ਲੈ ਦਿਓ ਤੇ ਸਾਈਕਲਿਸਟ ਬਣ ਜਾਂਦਾ। ਹਾਂਜੀ, ਤੇ ਜਦੋਂ ਵੱਡਾ ਹੁੰਦਾ ਫਿਰ ਮੋਟਰਸਾਈਕਲ ਵਾਲੇ ਪਾਸੇ ਚੱਲ ਪੈਂਦਾ। ਇਹੋ ਹੀ ਆ। ਆਹ ਇਹਦਾ ਸਾਈਕਲ ਜੇ ਤੇ ਆਹ ਸਾਡੇ ਲੱਗੇ ਆ ਸਾਈਕਲ। ਤੇ ਅਸੀਂ ਫੌਜੀ ਸਾਹਿਬ ਦੇ ਦੋਸਤ ਦੇ ਘਰ ਆਏ ਹਾਂ ਤੇ ਨਾਸ਼ਤਾ ਪਾਣੀ ਛਕਿਆ। ਬਹੁਤ ਧੰਨਵਾਦ ਇਹਨਾਂ ਦਾ। ਹਾਂਜੀ, ਚਲੋ ਜੀ, ਅਸੀਂ ਹੁਣ ਨਾ ਫੁਲਕਾ ਪਾਣੀ ਛਕ ਲਿਆ ਉੱਥੋਂ, ਨਾਸ਼ਤਾ ਹੋ ਗਿਆ ਡਟ ਕੇ। ਹਾਂਜੀ, ਫੌਜੀ ਸਾਹਿਬ ਦੇ ਦੋਸਤ ਦੇ ਪਿੰਡੋਂ। ਤੇ ਹੁਣ una ਰੋਡ ਆ ਜਿੱਥੇ ਚੜ੍ਹ ਗਏ ਆ ਤੇ ਖਿੱਚੀ ਜਾਣ ਡੇ ਹੁਣ ਊਨੇ ਤੋਂ ਬਾਅਦ hoshiarpur. ਚਲੋ, ਊਨੇ ਪਹੁੰਚ ਗਏ ਜੇ। ਸਾਨੂੰ ਪਤਾ ਨਹੀਂ ਲੱਗਾ ਕਦੋਂ una ਆ ਗਿਆ। ਲਗਭਗ ਆ ਪੰਜ ਸੌ ਮੀਟਰ ਪਿੱਛੋਂ ਸ਼ਹਿਰ ਸ਼ੁਰੂ ਹੋਇਆ ਜੇ ਤੇ ਡਿਸਟ੍ਰਿਕਟ ਆ ਇਹ ਹਿਮਾਚਲ ਦਾ। ਅਸੀਂ ਨਾ ਬੰਦ ਕਰ ਦਿਓ। ਅਸੀਂ ਦੋਵੇਂ ਭਰਾ ਨਾ ਆ ਊਨੇ ਦੇ ਲਾਗੇ ਆਏ ਆ।
ਅੱਛਾ ਅੱਛਾ, ਦੋਨੋਂ ਭਰਾ।
ਹਾਂ, ਭਰਾ ਹੀ ਆ ਜਿਹੜੇ ਸਾਈਕਲਿਸਟ ਸਭ ਭਰਾ ਹੁੰਦੇ ਆ। ਤੇ ਇੱਕ ਸਾਈਕਲਿਸਟ ਭਰਾ ਸਾਨੂੰ ਮਿਲ ਗਏ ਆ। ਇਹਨਾਂ ਨੇ ਬਕਾਇਦਾ ਮਤਲਬ ਬ੍ਰੇਕ ਮਾਰ ਕੇ ਸਾਨੂੰ ਪੁੱਛਿਆ। ਤੇ ਭਾਜੀ, ਨਾਂ ਕੀ ਆਪਣਾ?
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ, ਊਨੇ ਤੋਂ ਹਾਂ।
ਹਾਂ, ਕਿਆ ਬਾਤ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਸਾਈਕਲ ਚਲਾਉਂਦੇ ਇਹ 'ਚ?
ਆ ਜੇ ਤਾਂ ਦਸ ਕਿਲੋਮੀਟਰ ਤੱਕ ਹੀ।
ਦਸ ਕਿਲੋ, ਕੋਈ ਗੱਲ ਨਹੀਂ, ਇਹ ਵਧੀਆ।
ਹਾਂਜੀ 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 ਹਾਂਜੀ।
ਸਾਡਾ ਮੋਟੋ ਵੀ ਆ, ਮਤਲਬ ਸਾਡਾ ਮੰਤਵ ਵੀ ਜਿਹੜਾ ਨਾ ਇਹੋ ਹੀ ਆ ਵੀ ਮੋਟੀਵੇਟ ਕਰੀਏ ਜਿਹੜੇ ਬੰਦੇ ਹੈਗੇ ਆ ਚਲਾਉਣ ਤੇ ਫਿੱਟ ਰਹਿਣ।
ਬੜੀ ਖੁਸ਼ੀ ਹੋਈ ਜੀ ਇਹਨਾਂ ਨੂੰ ਮਿਲ ਕੇ, ਬਹੁਤ ਅੱਛਾ ਲੱਗਿਆ।
ਹਾਂ ਹਾਂ, ਚਲੋ ਬਹੁਤ ਧੰਨਵਾਦ।
ਹਾਂਜੀ, ਮੈਂ ਖੜਾ ਹੋ ਕੇ ਬੁਲਾਇਆ ਇਹਨਾਂ ਨੂੰ।
ਇਹ ਇਹਨਾਂ ਨੇ ਇਹਨਾਂ ਦੀ ਇੱਕ ਕਿੱਕ ਆ ਸਾਨੂੰ ਇਹ, ਜਦੋਂ ਕੋਈ ਕਹਿ ਦਿੰਦਾ ਨਾ ਖਲੋ ਕੇ ਵੀ ਸ਼ਾਬਾਸ਼ ਹੈ ਬਈ, ਤੇ ਉਹ ਉਹਦੇ ਨਾਲ ਸਾਡਾ ਹੌਸਲਾ ਵੱਧਦਾ ਤੇ ਸਮਝ ਲਓ ਵੀ
ਹਾਂਜੀ। ਲੈ ਲੈ ਲੈ, ਹੌਸਲਾ ਵੱਧਦਾ
ਖੁਰਾਕ ਆ ਸਾਡੀ।
ਦਸ ਕਿਲੋਮੀਟਰ ਤੇ ਅਸੀਂ ਇੰਝ ਹੀ ਭੱਜ ਲੈਣਾ।
ਬਿਲਕੁਲ।
ਚਲੋ ਠੀਕ ਆ ਜੀ, ਠੀਕ ਹੈ।
ਹਾਂ, ਨਹੀਂ ਨਹੀਂ, ਸਹੀ ਗੱਲ ਹੈ।
hoshiarpur ਰਹਿ ਗਿਆ ਅਠੱਤੀ ਕਿਲੋਮੀਟਰ, ਊਨੇ ਤੋਂ ਨਿਕਲ ਆਏ। hoshiarpur ਡਿਸਟ੍ਰਿਕਟ 'ਚ ਐਂਟਰ ਕਰ ਗਏ ਆ, ਪਰ hoshiarpur ਦੀਆਂ ਜਿਹੜੀਆਂ ਨਾ ਇਹ ਸੜਕਾਂ ਜਿਹੜੀਆਂ ਨਾ, ਇਹ ਤੁਸੀਂ ਅੱਖਾਂ ਨਾਲ ਨਹੀਂ ਵੇਖ ਸਕਦੇ ਵੀ ਚੜ੍ਹਾਈ ਆ ਕਿ ਉਤਰਾਈ ਆ। ਇਹ ਲੱਤਾਂ ਹੀ ਦੱਸਦੀਆਂ, ਇਹ ਲੱਤਾਂ ਵੇਖਦੀਆਂ ਵੀ ਇਹ ਚੜ੍ਹਾਈ ਆ ਉਤਰਾਈ ਆ, ਅੱਖਾਂ ਨੂੰ ਦੇਖਦਾ ਨਹੀਂ। ਨਿੰਮ ਚੜ੍ਹਾਈ ਵੀ ਹੌਲੀ ਹੌਲੀ ਮਸਤ ਜੀ ਤੇ ਉਤਰਾਈ ਵੀ ਉਸੇ ਤਰ੍ਹਾਂ ਹੀ ਆ। ਖੇਤੀਬਾੜੀ ਦੀ ਜੇ ਗੱਲ ਕਰੀਏ ਨਾ, ਆਹ ਇਹ ਤੋਂ ਬਚ ਕੇ ਰਹੋ ਬਈ। ਆਹ ਖੇਤੀ ਵਾਲੀ ਬਾੜੀ ਦੀ ਗੱਲ ਕਰੀਏ, ਸਾਰੀ ਆਲੂਆਂ ਦੀ ਖੇਤੀ ਜ਼ਿਆਦਾ, ਗੰਨੇ ਦੀ। ਆਹ ਦੂਰ ਤੱਕ ਆਲੂ ਹੀ ਆ, ਉਹ ਪਤਾ ਨਹੀਂ ਕਿੱਥੋਂ ਤੱਕ ਜੇ। ਪਹਾੜੀ ਆਲੂ ਮਸ਼ਹੂਰ ਆ ਆਪਣੇ, ਇਹ ਸਾਰਾ ਊਨੇ 'ਚ ਹੀ ਆ। ਆਹ ਜਿਹੜਾ ਨਾ ਨਿੱਕੀ ਜਿਹੀ ਦਰਿਆਈ ਆ, ਨਾਲਾ ਜਿਹਾ ਵਾ, ਨਿੱਕਾ ਤਾਂ ਨਹੀਂ ਵੈਸੇ ਤਗੜਾ ਹੀ ਆ, ਦਰਿਆ ਤੋਂ ਛੋਟਾ। ਤੇ ਹਿਮਾਚਲ ਦੀ ਤੇ ਪੰਜਾਬ ਦੀ ਇਹਨੇ ਇੱਥੋਂ ਵੰਡ ਕੀਤੀ। ਅੱਗੇ ਹੁਣ ਉਹ ਹਿਮਾਚਲ ਖਤਮ ਹੋ ਜਾਣਾ ਤੇ ਪੰਜਾਬ ਸ਼ੁਰੂ ਹੋ ਜਾਣਾ ਜੀ। ਆਹ ਟੀਸੀਆਂ ਚੜ੍ਹਨੀਆਂ ਪਹਾੜੀਆਂ ਦੀਆਂ, ਅੱਗੋਂ ਇੱਕ ਪਹਾੜੀ ਦੀ ਟੀਸੀ ਚੜ੍ਹ ਚੁੱਕੇ ਆ। ਚੜ੍ਹ ਕੇ ਨਾ ਇਹ ਜਿਹੜਾ ਨਾ ਊਨੇ ਤੋਂ hoshiarpur ਨੂੰ ਰੋਡ ਆ, ਉਹਦੇ ਤੇ ਆ ਥੋੜ੍ਹੀ ਚੜ੍ਹਾਈ ਉਤਰਾਈ ਪੈਂਦੀ ਆ। ਯਾਰ ਆਹ ਬੋਰਡ ਜਿਹੜਾ ਨਾ ਮੈਨੂੰ ਬਹੁਤ ਚੰਗਾ ਲੱਗਦਾ, ਆਦਤ ਬਣਾਓ ਬੂੰਦ ਬੂੰਦ ਬਚਾਓ। ਸ਼ੁਰੂ ਹੋ ਗਈ ਜੇ ਫਿਰ ਚੜ੍ਹਾਈ। ਇੱਦਾਂ ਦੀਆਂ ਚੜ੍ਹਾਈਆਂ ਉਤਰਾਈਆਂ, ਸੜਕ ਵੀ ਟੁੱਟੀ ਆ ਥੋੜ੍ਹੀ ਨਹੀਂ ਇੱਥੋਂ, ਕਾਫੀ ਤਿੱਖੀ ਚੜ੍ਹਾਈ ਚੜ੍ਹ ਕੇ ਨਾ ਇੱਥੋਂ ਤੱਕ ਪਹੁੰਚੇ ਆ।
ਮਿੱਠੀ ਮਿੱਠੀ।
ਹੁਣ ਆ ਕੇ ਮਿੱਠੀ ਹੋਈ ਆ, ਪਹਿਲਾਂ ਤਾਂ ਸਿੱਧੀ ਆ। ਨਾ ਉਤਰਾਈ ਵੇਖਣ ਦੇ ਨਾ ਸਾਰੀ ਚੜ੍ਹ ਕੇ ਆਏ ਬੜੀ ਦੂਰ ਤੱਕ, ਤੇ ਆਏ nangal ਵਾਲੇ ਪਾਸਿਓਂ ਆ। ਤੇ ਸਾਡਾ ਇੱਕ ਗਰੁੱਪ ਜਿਹੜਾ ਟਰਮੀਨੇਟਰ ਗਰੁੱਪ amritsar ਤੋਂ ਆਇਆ ਸੀ, ਸੁਖਜਿੰਦਰ ਲਵਲੀ ਭਾਜੀ ਜਿਹੜੇ ਆ ਉਹਨਾਂ ਦੀ ਕਮਾਂਡ 'ਚ। ਉੱਧਰੋਂ ਦੂਸਰੇ ਪਾਸੋਂ ਵੀ ਪੁਰੀ ਸਾਹਿਬ ਜਿਹੜੇ ਆਪਣਾ ਦਿੱਲੀ ਤੋਂ ਲੈ ਕੇ ਆਏ ਸੀ ਗਰੁੱਪ। ਤੇ ਮੈਂ ਉਹਨਾਂ ਨੂੰ ਕਹਿੰਦਾ ਹਾਂ ਇੱਧਰ ਦੀ ਨਾ ਜਾਓ, ਦੂਜੇ ਪਾਸੇ ਚੱਲ ਜਾਓ, ਇੱਧਰ ਵਾਪਸੀ ਤੇ ਜਿਹੜਾ ਠੀਕ ਰਹੂਗਾ। ਪਰ ਵਾਪਸੀ ਤੇ ਤੇ ਜਾਂਦਾ ਇੱਕੋ ਜਿਹਾ ਹੀ ਆ, ਜਿੰਨਾ ਚੜ੍ਹਨਾ ਪੈਂਦਾ ਉਨਾ ਉਤਰਨਾ ਇੱਧਰ। ਤੇ ਬੜੀ ਤਿੱਖੀ ਚੜ੍ਹਾਈ ਆ। ਮੈਂ ਅਸੀਂ ਉਹ ਅਨੰਦਪੁਰ ਸਾਹਿਬ ਵੱਲੋਂ ਆ ਰਹੇ ਹਾਂ, nangal ਵੱਲੋਂ। ਤੇ ਚੰਗਾ ਸਾਈਕਲ ਸਾਈਕਲ ਜੇ ਕਿਸੇ ਨੇ ਲੈ ਕੇ ਆਉਣਾ ਨਾ ਇੱਧਰ, ਮਗਰ ਨੌ ਗੇਅਰ ਅੱਗੇ ਤਿੰਨ, ਨੌ ਬਾਈ ਤਿੰਨ ਸਤਾਈ ਗੇਅਰਾਂ ਵਾਲਾ ਸਾਈਕਲ ਹੋਵੇ ਤੇ ਨਜ਼ਾਰੇ ਆ ਜਾਂਦੇ ਆ। ਤੇ ਮੇਰੇ ਕੋਲ ਦੋ ਬਾਈ ਨੌ ਆ, ਪਰ ਉਹ ਨਹੀਂ ਕੰਮ ਕਰਦਾ, ਕੜਕੜ ਕਰਨ ਲੱਗ ਪੈਂਦਾ। ਤੇ ਫੌਜੀ ਸਾਹਿਬ ਤੇ ਅਸੀਂ ਉਹ ਖਿਲਾਰ ਕੇ ਬੈਠੇ, ਅਸੀਂ ਕਿ ਇੱਕ ਕਲਿੱਪ ਲਾ ਲਈਏ। ਚੜ੍ਹਾਈ ਲਗਭਗ ਅਸੀਂ ਸਾਰੀ ਚੜ੍ਹ ਗਏ ਹਾਂ ਤੇ ਹੁਣ ਅਸੀਂ ਉਤਰਨਾ ਹੀ ਆ।
ਟੀਸੀ ਤੇ ਪਹੁੰਚ ਕੇ ਨਾ ਕੋਈ ਇਸ ਤਰ੍ਹਾਂ ਦਾ ਨਜ਼ਾਰਾ ਜੇ, ਤੇ ਆਹ ਪੱਧਰ ਜਿਹਾ ਥਾਂ ਇੱਕ ਵਾਰੀ ਆਇਆ, ਫਿਰ ਵੇਖੋ ਉਤਰਾਈ ਚੜ੍ਹਾਈ ਆਉਂਦੀ ਕਿ ਨਿਰੀ ਉਤਰਾਈ ਆਉਂਦੀ। ਇੱਦਾਂ ਦੀ ਨਾ ਰਮਣੀਕ ਜਗ੍ਹਾ ਵਾ। ਹੁਣ ਆਹ ਬਿਲਕੁਲ ਚੋਟੀ ਤੇ ਖੜ੍ਹੇ ਆ ਤੇ ਫੌਜੀ ਸਾਹਿਬ ਥੋੜ੍ਹੇ ਅੱਗੇ ਨਿਕਲ ਗਏ ਸੀ। ਤੇ ਆਹ ਜਿਹੜਾ ਸ਼ਹਿਰ ਆ ਨਾ hoshiarpur, ਸਤਿੰਦਰ ਸਰਤਾਜ ਦਾ, ਕਿਤੇ ਨਹੀਂ ਤੇਰਾ ਨਖਰਾ ਘਟਦਾ, ਬਹੁਤ ਪਿਆਰੀ ਆਵਾਜ਼। ਜਿਹੜਾ ਜ਼ਫਰਨਾਮਾ ਜਿਹੜਾ ਜਿਸ ਤਰ੍ਹਾਂ ਗਾਇਨ ਕੀਤਾ ਨਾ ਉਹਨੇ, ਕਿਤੇ ਸੁਣੋ ਤਾਂ ਆਨੰਦ ਆ ਜਾਂਦਾ ਜੇ। ਤੇ ਉਹ ਐਸ ਜ਼ਿਲ੍ਹੇ ਦਾ, ਸ਼ਾਂਤ ਜ਼ਿਲ੍ਹੇ ਦਾ ਸੁਰੀਲਾ ਗਾਇਕ, ਹਾਂਜੀ। ਤੇ ਮਹਾਰਾਜ ਕਰੇ ਉਹ ਚੜ੍ਹਦੀ ਕਲਾ 'ਚ ਰਵੇ, ਹਮੇਸ਼ਾ ਖੁਸ਼, ਤੇ ਇਸੇ ਤਰ੍ਹਾਂ ਚੜ੍ਹਦੀਆਂ ਕਲਾ 'ਚ ਰਹੇ ਤੇ ਹੋਰ ਵੀ ਚੰਗੇ ਚੰਗੇ ਜਿਹੜੇ ਆ ਨਾ ਗੀਤ ਜਿਹੜੇ ਆ ਉਹ ਚੰਗੇ ਸਾਡੇ ਸਮਾਜ ਨੂੰ ਦੇਵੇ। ਤੇ ਅੱਗੇ ਚੱਲਦੇ ਹੁਣ, ਫੌਜੀ ਸਾਹਿਬ ਚੱਲ ਗਏ ਅੱਗੇ, ਕਰਦੇ ਅੱਗੇ ਨੂੰ ਤਿਆਰੀ। ਜਲੰਧਰ ਇਕਾਹਠ ਕਿਲੋਮੀਟਰ, amritsar ਇੱਕ ਸੌ ਚਾਲੀ ਕਿਲੋਮੀਟਰ। ਤੇ ਮੇਰਾ ਖਿਆਲ ਚੱਲੇ ਗਿਆਰਾਂ ਗਿਆਰਾਂ ਵੱਜ ਗਏ। ਉਤਰਾਈ ਦਾ ਆਪਣਾ ਨਜ਼ਾਰਾ ਜੇ। Welcome to Punjab. ਸੜਕ ਦੀ ਨੁਹਾਰ ਵੀ ਚੇਂਜ ਹੋ ਗਈ। ਆਹ ਨਾ ਦਰਖਤ ਵੇਖੋ, ਹਾਂਜੀ, ਜਿਸ ਤਰ੍ਹਾਂ ਦਰਖਤਾਂ ਦੇ ਪਹਾੜ ਆ ਨਾ ਇਹਨਾਂ ਕੋਲ, ਹੁਸ਼ਿਆਰਪੁਰੀਆਂ ਕੋਲ, ਦੂਜੇ ਜ਼ਿਲ੍ਹਿਆਂ ਨਾਲੋਂ ਬਹੁਤ ਜ਼ਿਆਦੇ ਆ ਇਹਨਾਂ ਕੋਲ ਦਰਖਤ। ਜਿਸ ਤਰ੍ਹਾਂ ਦਰਖਤ ਜ਼ਿਆਦੇ ਆ, ਉਸੇ ਤਰ੍ਹਾਂ ਹੀ ਇਹਨਾਂ ਦੇ ਨਾ ਪੜ੍ਹੇ ਲੋਕ ਲੋਕ ਵੀ ਨਾ ਦੂਜੇ ਜ਼ਿਲ੍ਹਿਆਂ ਨਾਲੋਂ ਕੁਝ ਵੱਧ ਆ। ਹੈਂ, ਸ਼ਾਂਤ ਵਾਤਾਵਰਨ ਦਾ ਕੋਈ ਨਾ ਕੋਈ ਤਾਂ ਫਾਇਦਾ ਹੁੰਦਾ। ਤੇ ਇੱਧਰ ਫੌਜੀ ਸਾਹਿਬ ਆ ਗਏ ਆ। ਫੌਜੀ ਸਾਹਿਬ ਪਿੱਛੇ ਇੱਕ ਕੋਈ ਸੀਨਰੀ ਆ, ਉਹਨੂੰ ਵੇਖਣ ਡੇ ਸੀ। ਚੱਲੀ ਚਲੋ ਫਿਰ, ਮੈਂ ਮਗਰੇ ਆਉਣਾ ਤੁਹਾਡੇ ਹੁਣ। ਆਹ ਵੇਖੋ ਪਹਾੜ ਡਿੱਗੇ ਹੋਏ ਜੇ। ਸੜਕ ਦੇ ਨਾ ਦੋਵੇਂ ਪਾਸੇ ਜੰਗਲ ਆ। ਆਹ ਜਿਹੜਾ ਇੱਧਰ ਪਿੱਛੇ ਕਹਿੰਦੇ ਸੀ ਚੀਤੇ ਨਿਕਲੇ ਇੱਥੇ। ਤੇ ਜਿਸ ਤਰ੍ਹਾਂ ਦੇਹਰਾਦੂਨ ਨੂੰ ਜਾਈਏ ਨਾ ਜਦੋਂ ਰਿਸ਼ੀਕੇਸ਼ ਜਾਈਦਾ, ਤੇ ਇਸ ਤਰ੍ਹਾਂ ਦੇ ਜੰਗਲ ਆਪਾਂ ਨੂੰ ਦਿਖਦੇ ਆ। ਇੱਥੇ ਤਾਂ ਸਫੈਦੇ ਇਹਨਾਂ ਨੇ ਆਪ ਲਾਏ ਹੋਏ, ਪਰ ਦੂਰ ਤੱਕ ਜੰਗਲ ਆ ਸੰਘਣਾ। ਆਹ ਜਿਹੜੀ ਯੂਨੀਫਾਰਮ ਆ ਨਾ ਸਚਦੇਵਾ ਸਟਾਕਸ, ਹਾਂਜੀ, ਅੱਜ ਇਹਨਾਂ ਕੋਲ ਜਾ ਰਹੇ ਆ ਸਚਦੇਵਾ ਸਾਹਿਬ ਕੋ। ਸਚਦੇਵਾ ਸਟਾਕ ਵਾਲੇ ਜਿਹੜੇ ਸਚਦੇਵਾ ਜੀ ਆ ਨਾ, ਜਿਹੜੇ ਸਪੋਰਟਸ ਨੂੰ ਬਹੁਤ ਪਿਆਰ ਕਰਦੇ ਆ, ਉਹਨਾਂ ਨਾਲ ਜਾ ਰਹੇ ਜੀ। hoshiarpur ਪਹੁੰਚ ਗਏ ਆ ਲਗਭਗ। ਆ ਇਹਨਾਂ ਦੀ ਲਵ you ਬਾਬਾ ਜੀ। ਅਸੀਂ ਨਾ hoshiarpur ਚੋਂ ਨਿਕਲ ਆਇਆ, ਭੀੜ ਭੜੱਕਾ ਬੜਾ ਸੀ, ਕੋਈ ਵੀਡੀਓ ਨਹੀਂ ਬਣਾਈ ਖਾਸ। ਤੇ ਉੱਥੇ ਦੋ ਹਸਤੀਆਂ ਹੈਗੀਆਂ ਸੀ ਸਟਾਕ ਐਕਸਚੇਂਜ ਦੀ ਜਿਹੜੀ ਆ ਨਾ ਮਹਾਨ ਸ਼ਖਸੀਅਤ ਸਚਦੇਵਾ ਜੀ, ਇੱਕ ਤੇ ਉਹਨਾਂ ਦੇ ਦਫ਼ਤਰ ਅਸੀਂ ਗਏ ਆ, ਤੇ ਇੱਕ ਜਿਹੜਾ ਸਪੋਰਟਸ ਦੇ ਜਿਹੜੇ ਆ ਨਾ ਇਹ cyclerider ਜਿਹੜੇ ਆ, ਬਹੁਤ ਮਹਾਨ ਵਿਅਕਤੀ ਆ ਉਹ ਵੀ, ਤੇ ਉਹ ਇੰਟਰਨੈਸ਼ਨਲ ਰਾਈਡਰ ਆ ਸਰਦਾਰ ਬਲਰਾਜ ਸਿੰਘ ਜੀ ਚੌਹਾਨ। ਦੋਵਾਂ ਨੂੰ ਮਿਲ ਕੇ ਆਏ ਆ, ਗੱਲਾਂ ਬਾਤਾਂ ਖੁੱਲੀਆਂ ਹੋਈਆਂ ਤੇ ਕੁਛ ਅਸੀਂ ਉਹਨਾਂ ਦੀਆਂ ਜਿਹੜੀਆਂ ਨਾ ਗੱਲਾਂ ਬਾਤਾਂ ਆਪਣੇ ਰਿਕਾਰਡ ਵੀ ਕੀਤੀਆਂ। ਉਹਨਾਂ ਦੇ ਮੈਂ ਵੱਖਰੀ ਵੱਖਰੀ ਜਿਹੜੀ ਨਾ ਇੱਕ ਵੀਡੀਓ ਪਾ ਦੂੰਗਾ ਤੇ ਉਹ ਤੁਸੀਂ ਵੇਖ ਸਕਦੇ ਹੋ। ਹੁਣ ਸਵਾ ਚਾਰ ਵੱਜ ਗਏ ਆ, ਅਸੀਂ ਆਦਮਪੁਰ ਨੂੰ ਜਾਣ ਡੇ ਆ। ਆਦਮਪੁਰ ਤੋਂ kartarpur ਤੇ kartarpur ਤੋਂ amritsar ਵੇਖੋ ਕਿੰਨੇ ਵਜੇ ਪਹੁੰਚਦੇ ਆ।
kartarpur.
ਤਿੰਨ ਕੁ ਘੰਟੇ ਇੱਥੇ ਲਗਭਗ ਲੱਗ ਗਏ ਸਾਡੇ। ਤੇ ਚੱਲਦੇ ਜੀ ਹੁਣ ਫਿਰ, ਹਨੇਰਾ ਹੋਣ ਵਾਲਾ। ਤੇ ਅੱਗੇ ਤੁਹਾਨੂੰ ਛੋਟੇ ਮੋਟੇ ਥਾਂ ਤੇ ਜਿਹੜੇ ਖਲੋਵਾਂਗੇ ਤੇ ਉੱਥੇ ਤਾਂ ਉਹ ਵੀ ਗੱਲਬਾਤ ਕਰਦੇ ਰਵਾਂਗੇ। ਪੰਜ ਵੱਜ ਕੇ ਕਰੀਬ ਦਸ ਮਿੰਟ ਹੋ ਗਏ ਆ। ਸੂਰਜ ਜਿਹੜਾ ਛਿਪ ਰਿਹਾ kartarpur ਦੇ ਲਾਗੇ ਛਾਗੇ ਜਾਂ ਕਿਤੇ ਕਿਸ਼ਨਗੜ੍ਹ ਲੰਘਿਆ, ਕਿਸ਼ਨਗੜ੍ਹ। ਤੇ ਚਲੋ
ਪਿੱਛੇ ਲਾ ਲਾ ਮੈਂ।
ਨਾਰੀਅਲ ਪਾਣੀ ਪੀ ਕੇ ਨਾ kartarpur ਹੁਣ ਤੁਰਨ ਚੱਲਣ ਲੱਗੇ। ਦਸ ਮਿੰਟ ਘੱਟ ਛੇ ਹੋਏ ਹੁਣ। ਹੈਂ, ਆਏ ਹਾਏ ਹਾਏ, ਰਾਤ ਪੈ ਗਈ ਆ। ਹਾਂਜੀ, ਤੇ ਚੱਲਣ ਦੇ ਫੌਜੀ ਸਾਹਿਬ ਅੱਗੇ ਅੱਗੇ, ਮੈਂ ਮਗਰ ਮਗਰ ਧੋਣ ਸੁੱਟ ਕੇ ਚੱਲੀ ਜਾਂਦਾ ਤੇ ਖਿੱਚ ਦਾਂਗੇ ਹੋਰ ਡੇਢ ਦੋ ਘੰਟਿਆਂ ਤੱਕ ਘਰ ਤੱਕ। ਢਲਵਾਂ ਢਲਵਾਂ ਪੌਣੇ ਸੱਤ ਵੱਜ ਗਏ ਜੇ, ਢਲਵਾਂ ਹੈਗੇ ਆ। ਤੇ ਫੌਜੀ ਸਾਹਿਬ ਨਾ ਲਾਈਟ ਡੇ ਗੰਢਣ, ਲਾਈਟ ਟੁੱਟ ਗਈ ਸਾਡੇ ਕੋਲ। ਤੇ ਰਾਤ ਦੇ ਟਾਈਮ ਲਾਈਟ ਦਾ ਬੜਾ ਮਹੱਤਵ ਜੇ। ਹਾਂਜੀ, ਕਰੋ ਕਰੋ ਕਰੋ।
ਇੱਕ ਮਿੰਟ।
ਮੈਂ ਨਾ ਇਸ ਲਈ ਹੈਗਾ ਰਈਏ ਤੋਂ ਅੱਗੇ ਤੇ ਖਲਚੀਆਂ ਤੋਂ ਪਹਿਲਾਂ। ਆ ਯਾਰ ਕਮਾਲ ਦੀ ਚੀਜ਼ ਬਣਾਈ ਕਿਸੇ ਨੇ, ਸਾਰੇ ਹੀ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਇੱਕੋ ਥਾਂ ਤੇ ਇਕੱਠੀਆਂ ਕਰਤੀਆਂ, ਦੂਰ ਤੱਕ ਹੈਗਾ ਜੇ। ਅਜ਼ਫਾਨ ਯਾਰ ਕੋਈ ਚੀਜ਼ ਛੱਡੀ ਨਹੀਂ। ਕੀ ਹੋ ਗਿਆ?
ਉਹ ਇਹਦਾ ਪੁੱਲ ਕੱਟ ਉਧਰੋਂ ਪੁੱਟਿਆ ਵਾ, ਇਹਦਾ ਨਵਾਂ ਬਣਾਉਣ ਡਿਆ ਤੇ ਉਹ ਤੁਹਾਡਾ ਨਹੀਂ ਹੈਗਾ।
ਉਹ ਮਿਹਰਬਾਨੀ ਭਾਈ, ਤੁਸੀਂ ਲਾਗੋ, ਅਸੀਂ ਤਾਂ ਤੁਹਾਡੇ ਦਰਸ਼ਨ ਹੀ ਕਰਨੇ ਸੀ। ਆਹ ਚੀਜ਼ ਵੇਖ ਕੇ ਨਾ ਮਨ ਨਿਹਾਲ ਹੋ ਗਿਆ ਯਾਰ, ਇੱਥੇ ਜੰਗਲ 'ਚ ਮੰਗਲ ਲੱਗਾ। ਆਹ ਮੇਨ ਤੋਂ ਵਿਖਾ ਦਿੰਦਾ ਮੈਂ ਤੁਹਾਨੂੰ, ਅੱਗੇ ਪੁੱਟਿਆ ਸੀ ਤਾਂ ਕਰਕੇ ਨਹੀਂ ਵੀਡੀਓ।
ਸਾਰੇ ਹੀ ਜਿਹੜੇ ਵੱਡੇ ਵੱਡੇ ਜੇ ਜੇਮਸਨ, ਜਿਹੜੇ ਸਾਬੇ, ਕੈਂਟਾਵਿਲ, ਔਕਟਵ, ਪਤਾ ਨਹੀਂ ਕੀ ਕੀ ਹੈਗਾ ਯਾਰ। ਆ ਸਾਰੀ ਜਿਹੜੀ ਲਾਈਨ ਆ ਨਾ, ਇੱਕ ਮੈਂ ਨਾ ਲੜੀ ਚ ਪਰੋਈ ਆ। ਆ ਸੂਆ ਵਾ, ਸੂਏ ਦੇ ਕੰਢੇ ਤੇ ਆ। ਜਿਹਦਾ ਵੀ ਇਹ ਹੈਗਾ ਨਾ ਇੱਕ ਜਿਹਨੂੰ ਕਹਿੰਦੇ ਵੀ ਮਿਸ਼ਨ ਜਾਂ ਪ੍ਰੋਜੈਕਟ, ਬਹੁਤ ਵਧੀਆ ਵਾ, ਬਹੁਤ ਰੌਣਕ ਜਿਵੇਂ ਵੇਖਿਆ। ਪੌਣੇ ਅੱਠ ਵੱਜ ਗਏ ਜੇ ਤੇ ਆਹ ਗੱਡੀਆਂ ਖਿਲਾਰ ਲਈਆਂ ਆਪਾਂ। ਚਾਹ ਤੇ ਫੌਜੀ ਸਾਹਿਬ ਨੇ ਪੀਣੀ ਆ। ਫੌਜੀ ਸਾਹਿਬ ਕੀ ਪੀਂਦੇ?
ਵੀਹ ਹੋਰ ਤੇ ਪੰਤਾਲੀ ਛਿਆਲੀ ਦੋਨੋਂ ਸੱਠ ਮਿੰਟ ਹੋਣੇ, ਪੰਜ ਸੌ ਅੱਠ ਮਿੰਟ।
ਚਾਹ ਚਾਹ ਤੇ ਚਾਹ ਦੇ ਨਾਲ ਕੀ ਆ ਵੀ? ਵੇਸਣ। ਚਾਹ ਤੇ ਵੇਸਣ ਇਹ ਛੱਕ ਕੇ ਤੁਹਾਨੂੰ ਚੱਲਾਂਗੇ ਅੱਗੇ। ਪਹੁੰਚ ਗਏ ਗੋਲਡਨ ਗੇਟ, ਸਾਡਾ ਐਂਟਰੈਂਸ ਗੇਟ ਆ। ਆ ਜਾਂਦੇ ਆ ਗਿਆ ਸੀ, ਐਗਜ਼ਿਟ ਵੀ ਆ ਤੇ ਐਂਟਰੈਂਸ ਵੀ ਆ। ਤੇ ਅੱਜ ਦੀ ਜਿਹੜੀ ਹੈਗੀ ਸੀ ਨਾ ਵਾਪਸੀ, ਉਹ ਵਾਹਵਾ ਹੀ ਸੰਘਰਸ਼ਮਈ ਸੀ ਸਾਡੀ। ਜੋ ਅਸੀਂ ਚੱਲੇ ਆ ਪਹਿਲਾਂ ਤੇ ਵਾਇਆ hoshiarpur una, ਤੇ ਊਨੇ ਤੋਂ hoshiarpur
ਊਨੇ ਤੋਂ hoshiarpur, ਊਨੇ ਤੇ hoshiarpur ਦੇ ਵਿਚਕਾਰ ਜਿਹੜੀ ਚੜ੍ਹਾਈ ਪਈ ਨਾ, ਉਹਨੇ ਸਾਡੀ ਤਸੱਲੀ ਬਹੁਤ ਕਰਾਈ ਅੱਜ।
ਆ, ਊਨੇ ਤੋਂ hoshiarpur ਦੇ
ਬਹੁਤ ਜ਼ਿਆਦਾ ਟਫ ਚੜ੍ਹਾਈ ਸੀ।
ਇੱਕਦਮ ਤਾਂ
ਚਲੋ ਉਹਨਾਂ ਉਤਰੇ ਵੀ ਅਸੀਂ, ਉਹਨਾਂ ਸਾਨੂੰ ਫਾਇਦਾ ਵੀ ਹੋਇਆ, ਸਪੀਡ 'ਚ ਆਏ hoshiarpur ਤੱਕ।
ਨਹੀਂ ਕਿ ਕਾਹਦਾ ਫਾਇਦਾ, ਥੱਲੇ ਤੇ ਵੱਟੇ ਵੱਟੇ ਵੁੱਟੇ ਆ ਜਾਂਦੇ ਸੀ।
ਹਾਂਜੀ, ਪਰ ਉਹ ਜਿਹੜੀ ਚੜ੍ਹਾਈ ਸੀ ਨਾ,
ਉਹ ਉਹ ਵੀ ਜਦੋਂ ਜਦੋਂ ਅਸੀਂ ਥੱਲੇ ਆਏ ਆ ਉਦੋਂ ਬ੍ਰੇਕਾਂ ਮਾਰਦੇ ਰਹੇ। ਤੇ ਅਸੀਂ ਟੋਟਲ ਜਿਹੜਾ ਨਾ ਮੰਗਲਵਾਰ ਗਏ ਹਾਂ ਤੇ ਉਹ ਤੋਂ ਬਾਅਦ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰ ਲਏ ਉੱਦਣ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲੇ ਦਿਨ ਜਿਹੜੇ ਆ ਪੰਜਾਂ ਕਿਲ੍ਹਿਆਂ ਦੇ ਤੇ ਹੋਰ ਗੁਰੂ ਸਾਹਿਬਾਨ ਦੇ ਗੁਰਦੁਆਰਾ ਸਾਹਿਬਾਨ ਦੇ ਜਿਹੜੇ ਉਹ ਦਰਸ਼ਨ ਕੀਤੇ ਕੀਰਤਪੁਰ ਸਾਹਿਬ ਦੇ। ਤੇ ਕੱਲ੍ਹ ਅਸੀਂ ਗਏ ਹਾਂ ਫਿਰ ਇਹ ਗੁਰੂ ਕੇ ਲਾਹੌਰ, ਤੇ ਗੁਰੂ ਕੇ ਲਾਹੌਰ ਤੋਂ ਫਿਰ ਅਸੀਂ ਅੱਗੇ ਚੱਲੇ ਹਾਂ ਤੇ ਫਿਰ ਉਹ ਕਿਹੜੀ ਆ gobind sagar jheel, ਭਾਖੜਾ ਡੈਮ, ਤੇ ਫਿਰ ਉੱਥੋਂ ਵਾਪਸ ਆਏ ਆ ਬਿਭੋਰ ਸਾਹਿਬ।
ਹਾਂ, ਉੱਥੋਂ ਬਪੌਰ ਸਾਹਿਬ,
ਤੇ ਅੱਜ ਅਸੀਂ ਬਿਭੋਰ ਸਾਹਿਬ ਤੋਂ ਚੱਲੇ ਹਾਂ, ਫਿਰ ਇੱਕ ਸੱਜਣ ਦੇ ਇਹਨਾਂ ਦੇ ਸੱਜਣ ਨਾਲ ਚਲੇ ਗਏ, ਤੇ ਉਹ ਤੋਂ ਬਾਅਦ ਅਸੀਂ ਸਜਦੇਵਾ ਜੀ, ਤੇ ਫਿਰ ਚੌਹਾਨ ਜਿਹੜੇ ਬਲਦੇ ਬਲਰਾਜ ਸਿੰਘ ਚੌਹਾਨ ਜਿਹੜੇ hoshiarpur, ਦੋਵੇਂ ਹੀ ਬੜੇ ਗੁਰਮੁਖ ਬੰਦੇ, ਤੇ ਇਹਨਾਂ ਨੂੰ ਮਿਲ ਕੇ ਤੇ ਉਹ ਤੋਂ ਬਾਅਦ ਅਸੀਂ ਚੱਲੇ ਹਾਂ ਚਾਰ ਵਜੇ hoshiarpur ਓਂ, ਤੇ ਹੁਣ ਨੌ ਵਜੇ ਘਰ ਪਹੁੰਚ ਗਏ, ਸਵਾ ਨੌ ਵਜੇ।
ਬਲਰਾਜ ਸਿੰਘ ਚੌਹਾਨ,
ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਹੀ ਖਿੱਚੀ ਆਏ ਹਾਂ, ਠੀਕ ਨੀ। ਤੇ ਕਿੰਨਾ ਆਪਾਂ ਕੀਤਾ ਸੀ? ਚਾਰ ਸੌ ਕਿੰਨਾ ਦੱਸਿਆ, ਚਾਰ ਸੌ ਅੱਸੀ ਕਿਲੋਮੀਟਰ ਕੀਤਾ।
ਚਾਰ ਸੌ ਅੱਸੀ।
ਤੇ ਐਲੀਵੇਸ਼ਨ ਵੀ ਮੈਨੂੰ ਲੱਗਦਾ ਵੀ ਅਸੀਂ ਇਹ ਕੋਈ ਸੈਂਤੀ ਅਠੱਤੀ ਸੌ ਮੀਟਰ ਜਿਹੜੀ ਐਲੀਵੇਸ਼ਨ ਸਾਡੀ ਹੈਗੀ ਹਾਂਜੀ ਟੋਟਲ।
ਬਿਲਕੁਲ
ਤੇ ਕਾਫੀ ਟਫ ਹੈਗੀ ਸੀ ਜੋਬ, ਚਲੋ ਜੋ ਵੀ ਮਹਾਰਾਜ ਭਾਂਦਾ ਸੀ। ਤੇ ਇਹੋ ਜਿਹੀ ਜਿਹੜੀ ਆ ਨਾ ਕਰਕੇ ਤੇ ਆਪਣਾ ਵਿਸ਼ਵਾਸ ਵੀ ਵੱਧਦਾ। ਤੇ ਕਰਿਆ ਕਰੋ ਯਾਰ, ਜਿਹੜੇ ਹੋਰ ਵੀ ਸਾਈਕਲ ਸੁਕਲ ਇੱਧਰ ਉੱਧਰ ਭਜਾਨੇ, ਨਾਲੇ ਗੁਰੂ ਘਰਾਂ ਦੇ ਦਰਸ਼ਨ ਹੋ ਗਏ, ਅਰਦਾਸ ਬੇਨਤੀ ਹੋ ਗਈ, ਤੇ ਨਾਲ ਅਸੀਂ ਕਈ ਬੰਦਿਆਂ ਨੂੰ ਮਿਲੇ ਆ, ਕਈਆਂ ਨੂੰ ਮੋਟੀਵੇਟ ਕੀਤਾ, ਕਈਆਂ ਨੂੰ ਕੈਮਰੇ 'ਚ ਵੀ ਲਿਆ ਤੇ ਕਈ ਕੈਮਰੇ ਤੋਂ ਬਿਨਾਂ ਵੀ ਆ, ਪਰ ਬੜੇ ਬੰਦਿਆਂ ਨੂੰ ਇਹਦਾ ਪ੍ਰਭਾਵ ਵੀ ਚੰਗਾ ਜਾਂਦਾ, ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਬਿਲਕੁਲ ਬਿਲਕੁਲ ਸਿੱਖਣ ਨੂੰ ਬੜਾ ਕੁਝ ਮਿਲਦਾ ਏ।
ਬਾਕੀ ਆਲਾ ਦੁਆਲਾ ਕੁਦਰਤ ਨੂੰ ਮੰਨਣਾ ਜਿਹੜਾ ਵਾ ਉਹ ਬਾਹਰ ਜਾ ਕੇ ਮੰਨਿਆ ਜਾ ਸਕਦਾ। ਤੇ ਚਲੋ ਚੰਗਾ ਜੀ, ਇਸ ਯਾਤਰਾ 'ਚ ਇੰਨਾ ਹੀ, ਤੇ ਮਿਲਾਂਗੇ ਕਿਸੇ ਅਗਲੀ ਯਾਤਰਾ 'ਚ। ਚੰਗਾ ਜੀ,
ਹੁਣ ਜਿਵੇਂ ਅਸੀਂ ਇਸ ਵਾਰ ਪਹਾੜੀ ਇਲਾਕੇ ਦੀ ਯਾਤਰਾ ਕਰਕੇ ਆਏ, ਤਾਂ ਅੱਗੇ ਤੋਂ ਜਾਵਾਂਗੇ ਤਾਂ ਸਾਨੂੰ ਕੀ, ਸਾਨੂੰ ਜੋ ਕਮੀਆਂ ਮਹਿਸੂਸ ਹੈ, ਅਸੀਂ ਉਹ ਅੱਗੇ ਤੋਂ ਹੋਰ ਤਿਆਰੀ ਕਰਕੇ ਜਾਵਾਂਗੇ।
ਤਿਆਰੀ ਕਰਕੇ ਜਾਵਾਂਗੇ।
ਇੱਕ ਆਪਦਾ ਕੁਛ ਡਰਾਈ ਖੁਰਾਕ ਨਾਲ ਆਪਦਾ ਰਾਸ਼ਨ ਪਾਣੀ ਜ਼ਰੂਰ ਲੈ ਕੇ ਜਾਓ। ਇਸ ਵਾਰ ਅਸੀਂ ਕੁਛ ਨਹੀਂ ਖੜਿਆ ਅਤੇ ਪਰ ਸਾਨੂੰ ਕਿਤੇ ਵੀ ਕੁਛ ਰੋਕ ਕੇ ਖਾਣਾ ਪੈਂਦਾ ਸੀ।
ਨਹੀਂ ਕੋਈ ਨਹੀਂ, ਹਾਂ ਚਲੋ ਫਿਰ ਵੀ ਬਥੇਰਾ ਕੁ ਮਿਲ ਗਿਆ।
ਹਾਂਜੀ
ਬਾਕੀ ਜਿਹੜਾ ਸਾਈਕਲ ਖੜਦਾ ਵਾ, ਜੇ ਪਹਾੜੀ ਇਲਾਕੇ 'ਚ ਜਾਓ, ਅੱਗੇ ਤਿੰਨ ਗੇਅਰ ਤੇ ਪਿੱਛੇ ਨੌ ਗੇਅਰ, ਉਹ ਬਹੁਤ ਕਾਮਯਾਬ ਆ।
ਹਾਂਜੀ, ਬਿਲਕੁਲ ਬੈਸਟ ਜੀ।
ਮੇਰੇ ਕੋਲ ਦੋ ਬਾਈ ਨੌ ਸੀ, ਭਾਜੀ ਉਹਨਾਂ ਕੋਲ ਤਿੰਨ ਬਾਈ ਸੱਤ ਸੀ, ਤੇ ਭਾਈ ਦਾ ਵੀ ਫਿਰ ਵੀ ਠੀਕ ਸੀ।
ਸੱਤ ਜੀ।
ਮੈਨੂੰ ਮੈਨੂੰ ਥੋੜ੍ਹਾ ਇਹਨਾਂ ਦਿੱਕਤ ਕਿਤੇ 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 ਹੈਗੀ, ਕੜੇ ਕੜੇ ਕਰਨ ਲੱਗ ਪਿਆ ਜਦੋਂ ਜ਼ਿਆਦਾ ਚੜ੍ਹਾਈ ਸੀ। ਤੇ ਚਲੋ ਚੰਗਾ ਜੀ, ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੇ ਦੋਵਾਂ ਵੀਰਾਂ ਵੱਲੋਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ।